ਓਂਟਾਰੀਓ ਵਿੱਚ ਫੂਡ ਬੈਂਕ ਦੀ ਮੰਗ ਤੇਜ਼ੀ ਨਾਲ ਵਧੀ, ਨੌਕਰੀ ਵਾਲੇ ਲੋਕ ਵੀ ਮਦਦ ਲਈ ਆ ਰਹੇ ਨੇ। ਦੱਸ ਦਈਏ ਕਿ ਫੂਡ ਬੈਂਕ ਕੈਨੇਡਾ ਦੀ ਨਵੀਂ ਰਿਪੋਰਟ ਮੁਤਾਬਕ ਓਂਟਾਰੀਓ ਤੇ ਪੂਰੇ ਕੈਨੇਡਾ ਵਿੱਚ ਫੂਡ ਬੈਂਕ ਦੀ ਵਰਤੋਂ ਪਿਛਲੇ ਛੇ ਸਾਲਾਂ ਵਿੱਚ ਦੁੱਗਣੀ ਹੋ ਗਈ ਹੈ, ਜਦਕਿ ਮਾਰਚ ਦੋ ਹਜ਼ਾਰ ਪੱਚੀ ਤੱਕ ਕੈਨੇਡਾ ਭਰ ਵਿੱਚ ਇੱਕੀ ਪੁਆਇੰਟ ਛਿਆਹਠ ਲੱਖ ਲੋਕਾਂ ਨੇ ਫੂਡ ਬੈਂਕ ਤੋਂ ਮਦਦ ਲਈ ਰੁਖ ਕੀਤਾ, ਜਦਕਿ ਓਂਟਾਰੀਓ ਵਿੱਚ ਇਹ ਗਿਣਤੀ ਸੱਤ ਲੱਖ ਤਰੇਹਠ ਹਜ਼ਾਰ ਸੱਤ ਸੌ ਛਪੰਜਾ ਰਹੀ। ਤੇ ਇਸ ਦੇ ਨਾਲ ਹੀ ਹੈਰਾਨੀਜਨਕ ਗੱਲ ਹੈ ਕਿ ਹੁਣ ਨੌਕਰੀ ਕਰਨ ਵਾਲੇ ਲੋਕ ਵੀ ਫੂਡ ਬੈਂਕ ਦੀ ਵਰਤੋਂ ਕਰ ਰਹੇ ਨੇ। ਓਂਟਾਰੀਓ ਪ- ਭਰ ਵਿੱਚ ਫੂਡ ਬੈਂਕ ਵਰਤਣ ਵਾਲਿਆਂ ਵਿੱਚ ਚੌਦਾਂ ਪੁਆਇੰਟ ਦੋ ਪ੍ਰਤੀਸ਼ਤ ਲੋਕ ਨੌਕਰੀ ਵਾਲੇ ਨੇ। ਤੇ ਇਸ ਦੇ ਨਾਲ ਹੀ ਫੂਡ ਬੈਂਕਸ ਕੈਨੇਡਾ ਦੇ ਅ, ਜਿਹੜਾ ਸਪੋਰਟਸ ਸਪੋਰਟ ਸਿਸਟਮ ਹੈ, ਦ- ਇਸ ਦੇ ਨਾਲ ਹੀ ਅ, ਦੇਬਰਾ ਕਵੀਨ ਨੇ ਕਿਹਾ ਕਿ ਹਰ ਪੰਜਵੇਂ ਫੂਡ ਬੈਂਕ ਦੇ ਗਾਹਕ ਕੋਲ ਨੌਕਰੀ ਹੈ, ਜੋ ਕਿ ਪਹਿਲੇ ਦੇ- ਦੇ ਅੰਕੜੇ ਨਾਲੋਂ ਕਾਫੀ ਵੱਧ ਹੈ। ਮਹਿੰਗਾਈ, ਵਧੇਰੇ ਅ, ਕਿਰਾਇਆਂ ਅਤੇ ਨੌਕਰੀਆਂ ਦੇ ਅ, ਅਨਿਸ਼ਚਿਤ ਕਾਰਨ ਨੌਕਰੀਆਂ ਵਾਲੇ ਲੋਕਾਂ ਵੀ ਆਪਣੇ ਗੁਜ਼ਾਰਾ ਕਰਨ ਵਿੱਚ ਮੁਸ਼ਕਿਲਾਂ ਦੀ ਸਾਹਮਣਾ ਕਰਨਾ ਪੈ ਰਿਹਾ। ਸੰਗਠਨ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਸਰਕਾਰ ਨੀਤੀਆਂ ਵਿੱਚ ਬਦਲਾਅ ਨਾ ਲਿਆਵੇ ਤਾਂ ਸਿਰਫ ਸੇਵਾਦਾਰਾਂ ਅਤੇ ਦਾਨਾਂ ਨਾਲ ਵੱਧ ਰਹੀ ਮੰਗ ਪੂਰੀ ਨਹੀਂ ਹੋ ਸਕਦੀ।